ਚੁੰਡੀ ਵੱਢੀ ਆ Rahul Gandhi ਨੇ ਅਮਰੀਕਾ ਦੇ ਵਿੱਚ। ਉਹਨੇ ਇਹ ਕਿਹਾ ਕਿ ਭਾਰਤ ਦੇ ਵਿੱਚ ਘੱਟ ਗਿਣਤੀਆਂ ਸੁਰੱਖਿਅਤ ਨਹੀਂ ਹੈਗੀਆਂ। ਸਿੱਖਾਂ ਦੇ ਕੜੇ ਦੀ ਗੱਲ ਕੀਤੀ, ਸਿੱਖਾਂ ਦੀ ਪੱਗ ਦੀ ਗੱਲ ਕੀਤੀ ਆ, ਤਾਂ ਜਿੰਨੇ ਵੀ ਇੱਥੇ ਅਖੌਤੀ ਸੋ ਕਾਲ ਜਿਹੜੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਆ, ਜਿਨ੍ਹਾਂ ਦੇ ਸਿਰ ਫਸਾਏ ਹੋਏ ਨੇ ਪੱਗਾਂ ਦੇ ਵਿੱਚ, ਉਹਨਾਂ ਨੂੰ ਦੇਖੋ ਕਿਵੇਂ ਮਿਰਚਾਂ ਲੱਗੀਆਂ, ਕਿਵੇਂ ਉਹਨਾਂ ਨੇ ਭੜਕਾਹਟ ਤਿਆਰ ਕੀਤੀ, ਕਿਵੇਂ ਬਿਆਨ ਦਾਗਣੇ ਸ਼ੁਰੂ ਕੀਤੇ, ਕਿਵੇਂ ਦਿੱਲੀ ਦੇ ਵਿੱਚ ਮੁਜ਼ਾਹਰੇ ਕਰ ਰਹੇ ਆ। ਹੁਣ ਸੋਚਣ ਦੀ ਗੱਲ ਹੈ ਕਿ ਜੋ ਹਮਲੇ ਘੱਟ ਗਿਣਤੀਆਂ ਦੇ ਉੱਤੇ, ਖਾਸ ਤੌਰ ਤੇ ਸਿੱਖਾਂ ਦੇ ਉੱਤੇ, ਜਿਹੜਾ ਉਹਨਾਂ ਦੀ ਪਛਾਣ ਨੂੰ ਖਤਮ ਕਰਨ ਦੇ ਲਈ, ਜਿਹੜੇ ਅੱਜ ਵੀ ਕਹਿੰਦੇ ਆ, ਜਿਨ੍ਹਾਂ ਨੂੰ ਅੱਜ ਵੀ ਭੁਲੇਖਾ ਹੈ, ਉਹ ਆਪ ਸੋਚ ਲਓ ਵੀ ਪਿਛਲੇ ਦਸਾਂ ਸਾਲਾਂ 'ਚ ਮੋਦੀ ਹਕੂਮਤ ਦੇ ਦੌਰਾਨ ਭਾਰਤ ਦੇ ਅੰਦਰ ਚੌਦਾਂ ਗੁਰੂ ਘਰ ਢਾਏ ਗਏ ਆ, ਜਿਨ੍ਹਾਂ 'ਚ ਗਿਆਨ ਗੋਦੜੀ, ਮੰਗੂ ਮੱਠ ਤੇ ਹੋਰ ਗੁਰੂ ਘਰ ਨੇ। ਰੇਲਵੇ, ਮੈਟਰੋ ਰੇਲ ਦੇ ਵਿੱਚ ਆਪਾਂ ਚੜ੍ਹਦੇ ਆ, ਤੁਹਾਡੀ ਕਿਰਪਾਨ ਲਹਾ ਲਈ ਜਾਂਦੀ ਹੈ। ਸਾਡੇ ਸਕੂਲਾਂ ਦੇ ਵਿੱਚ ਜਵਾਕਾਂ ਦੇ ਕੜੇ ਲਹਾ ਲਏ ਜਾਂਦੇ ਨੇ। ਸਾਡੇ ਸਕੂਲਾਂ ਦੇ ਵਿੱਚ ਸਾਡੇ ਜਵਾਕਾਂ ਨੂੰ punjabi ਮਾਂ ਬੋਲੀ ਬੋਲਣ ਤੇ ਜੁਰਮਾਨੇ ਹੋ ਜਾਂਦੇ ਨੇ। ਇਹ ਜਿਹੜੀਆਂ ਗੱਲਾਂ ਨੇ ਨਾ, ਸਾਨੂੰ ਲੱਗਦਾ ਹਲੇ ਵੀ ਸਿੱਖਾਂ ਨੂੰ ਕੋਈ ਖਤਰਾ ਨਹੀਂ, ਘੱਟ ਗਿਣਤੀਆਂ ਨੂੰ ਕੋਈ ਖਤਰਾ ਨਹੀਂ। ਇਹ ਭੁਲੇਖਾ ਆਪਣੇ ਦਿਮਾਗ ਚੋਂ ਕੱਢ ਦਿਓ। ਸੋ ਲਗਾਤਾਰ ਉਹ ਹਮਲੇ ਤੇ ਹਮਲਾ ਕਰ ਰਹੇ ਆ। ਸੋ ਅਖੀਰ ਤੇ ਮੈਂ ਤਾਂ ਇੰਨੀ ਬੇਨਤੀ ਅਪੀਲ ਕਰਨੀ ਚਾਹੁੰਦਾ ਕਿ ਜਦੋਂ ਕਿਤੇ ਵੀ ਸਾਡੇ ਕਿਸੇ ਵੀ ਲੜਨ ਵਾਲੇ, ਸੰਘਰਸ਼ ਕਰਨ ਵਾਲੇ ਇਨਸਾਨ ਦੇ ਉੱਤੇ ਕੋਈ ਐਨ ਆਈ ਏ, ਕੋਈ ਹੋਰ ਏਜੰਸੀ ਰੇਡ ਕਰਦੀ ਹੈ, ਤਾਂ ਨਾਲ ਦੀ ਨਾਲ ਫੌਰੀ ਇਕੱਠੇ ਹੋ ਕੇ ਇਹਦਾ ਪੁਰਜ਼ੋਰ ਤਰੀਕੇ ਨਾਲ ਵਿਰੋਧ ਕਰੋ। ਅਸਲ ਦੇ ਵਿੱਚ ਇਹ ਇਕੱਲਾ ਦਿੱਲੀ ਦੀਆਂ ਏਜੰਸੀਆਂ ਨਹੀਂ, ਇਕੱਲੀ ਸੈਂਟਰ ਸਰਕਾਰ ਨਹੀਂ, ਭਗਵੰਤ ਮਾਨ ਵੀ ਹੱਥ ਠੋਕਾ ਬਣਿਆ ਹੋਇਆ। ਇਹ ਮਿਲੀ ਭੁਗਤ ਇਹਦੀ ਨਾਲ ਹੀ ਹੈ। ਇਹ ਸਾਰੀਆਂ ਇੱਥੋਂ ਲਿਸਟਾਂ ਬਣਾ ਬਣਾ ਭੇਜਦੇ ਆ ਵੀ ਕਿਹੜੇ ਕਿਹੜੇ ਕਿਸਾਨ ਆਗੂ ਆ, ਕਿਹੜੇ ਕਿਹੜੇ ਹੋਰ ਸੰਘਰਸ਼ ਕਰਨ ਵਾਲੇ ਆਗੂ ਆ, ਜਿਹੜੇ ਲੋਕਾਂ ਨੂੰ ਲਾਮਬੰਦ ਕਰ ਰਹੇ ਆ, ਸੰਘਰਸ਼ਾਂ ਦੇ ਰਾਹ ਪਾ ਰਹੇ ਆ, ਉਹਨਾਂ ਦੀਆਂ ਲਿਸਟਾਂ ਬਣ ਕੇ ਦਿੱਤੀ ਜਾਂਦੀਆਂ ਨੇ। ਉਹਦੇ ਹਿਸਾਬ ਨਾਲ ਫਿਰ ਉੱਥੋਂ ਰੇਡਾਂ ਹੁੰਦੀਆਂ ਨੇ। ਇਹ ਸਾਰੀ ਭਰਾਵੋ ਘਰੋਂ ਜਿਹੜੀ ਹੈ ਇੱਕੋ ਹੀ ਨੇ। ਚੁੰਡੀ ਵੱਢੀ ਆ Rahul Gandhi ਨੇ ਅਮਰੀਕਾ ਦੇ ਵਿੱਚ।
ਉਹਨੇ ਇਹ ਕਿਹਾ ਕਿ ਭਾਰਤ ਦੇ ਵਿੱਚ ਘੱਟ ਗਿਣਤੀਆਂ ਸੁਰੱਖਿਅਤ ਨਹੀਂ ਹੈਗੀਆਂ। ਸਿੱਖਾਂ ਦੇ ਕੜੇ ਦੀ ਗੱਲ ਕੀਤੀ, ਸਿੱਖਾਂ ਦੀ ਪੱਗ ਦੀ ਗੱਲ ਕੀਤੀ ਆ, ਤਾਂ ਜਿੰਨੇ ਵੀ ਇੱਥੇ ਅਖੌਤੀ ਸੋ ਕਾਲ ਜਿਹੜੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਆ, ਜਿਨ੍ਹਾਂ ਦੇ ਸਿਰ ਫਸਾਏ ਹੋਏ ਨੇ ਪੱਗਾਂ ਦੇ ਵਿੱਚ, ਉਹਨਾਂ ਨੂੰ ਦੇਖੋ ਕਿਵੇਂ ਮਿਰਚਾਂ ਲੱਗੀਆਂ, ਕਿਵੇਂ ਉਹਨਾਂ ਨੇ ਭੜਕਾਹਟ ਤਿਆਰ ਕੀਤੀ, ਕਿਵੇਂ ਬਿਆਨ ਦਾਗਣੇ ਸ਼ੁਰੂ ਕੀਤੇ, ਕਿਵੇਂ ਦਿੱਲੀ ਦੇ ਵਿੱਚ ਮੁਜ਼ਾਹਰੇ ਕਰ ਰਹੇ ਆ। ਹੁਣ ਸੋਚਣ ਦੀ ਗੱਲ ਹੈ ਕਿ ਜੋ ਹਮਲੇ ਘੱਟ ਗਿਣਤੀਆਂ ਦੇ ਉੱਤੇ, ਖਾਸ ਤੌਰ ਤੇ ਸਿੱਖਾਂ ਦੇ ਉੱਤੇ, ਜਿਹੜਾ ਉਹਨਾਂ ਦੀ ਪਛਾਣ ਨੂੰ ਖਤਮ ਕਰਨ ਦੇ ਲਈ, ਜਿਹੜੇ ਅੱਜ ਵੀ ਕਹਿੰਦੇ ਆ, ਜਿਨ੍ਹਾਂ ਨੂੰ ਅੱਜ ਵੀ ਭੁਲੇਖਾ ਹੈ, ਉਹ ਆਪ ਸੋਚ ਲਓ ਵੀ ਪਿਛਲੇ ਦਸਾਂ ਸਾਲਾਂ 'ਚ ਮੋਦੀ ਹਕੂਮਤ ਦੇ ਦੌਰਾਨ ਭਾਰਤ ਦੇ ਅੰਦਰ ਚੌਦਾਂ ਗੁਰੂ ਘਰ ਢਾਏ ਗਏ ਆ, ਜਿਨ੍ਹਾਂ 'ਚ ਗਿਆਨ ਗੋਦਰੀ, ਮੰਗੂ ਮੱਠ ਤੇ ਹੋਰ ਗੁਰੂ ਘਰ ਨੇ। ਰੇਲਵੇ, ਮੈਟਰੋ ਰੇਲ ਦੇ ਵਿੱਚ ਆਪਾਂ ਚੜ੍ਹਦੇ ਆ, ਤੁਹਾਡੀ ਕਿਰਪਾਨ ਲਹਾ ਲਈ ਜਾਂਦੀ ਹੈ। ਸਾਡੇ ਸਕੂਲਾਂ ਦੇ ਵਿੱਚ ਜਵਾਕਾਂ ਦੇ ਕੜੇ ਲਹਾ ਲਏ ਜਾਂਦੇ ਨੇ। ਸਾਡੇ ਸਕੂਲਾਂ ਦੇ ਵਿੱਚ ਸਾਡੇ ਜਵਾਕਾਂ ਨੂੰ punjabi ਮਾਂ ਬੋਲੀ ਬੋਲਣ ਤੇ ਜੁਰਮਾਨੇ ਹੋ ਜਾਂਦੇ ਨੇ। ਇਹ ਜਿਹੜੀਆਂ ਗੱਲਾਂ ਨੇ ਨਾ, ਸਾਨੂੰ ਲੱਗਦਾ ਹਲੇ ਵੀ ਸਿੱਖਾਂ ਨੂੰ ਕੋਈ ਖਤਰਾ ਨਹੀਂ, ਘੱਟ ਗਿਣਤੀਆਂ ਨੂੰ ਕੋਈ ਖਤਰਾ ਨਹੀਂ। ਇਹ ਭੁਲੇਖਾ ਆਪਣੇ ਦਿਮਾਗ ਚੋਂ ਕੱਢ ਦਿਓ। ਸੋ ਲਗਾਤਾਰ ਉਹ ਹਮਲੇ ਤੇ ਹਮਲਾ ਕਰ ਰਹੇ ਆ। ਸੋ ਅਖੀਰ ਤੇ ਮੈਂ ਤਾਂ ਇੰਨੀ ਬੇਨਤੀ ਅਪੀਲ ਕਰਨੀ ਚਾਹੁੰਦਾ ਕਿ ਜਦੋਂ ਕਿਤੇ ਵੀ ਸਾਡੇ ਕਿਸੇ ਵੀ ਲੜਨ ਵਾਲੇ, ਸੰਘਰਸ਼ ਕਰਨ ਵਾਲੇ ਇਨਸਾਨ ਦੇ ਉੱਤੇ ਕੋਈ ਐਨ ਆਈ ਏ, ਕੋਈ ਹੋਰ ਏਜੰਸੀ ਰੇਡ ਕਰਦੀ ਹੈ, ਤਾਂ ਨਾਲ ਦੀ ਨਾਲ ਫੌਰੀ ਇਕੱਠੇ ਹੋ ਕੇ ਇਹਦਾ ਪੁਰਜ਼ੋਰ ਤਰੀਕੇ ਨਾਲ ਵਿਰੋਧ ਕਰੋ। ਅਸਲ ਦੇ ਵਿੱਚ ਇਹ ਇਕੱਲਾ ਦਿੱਲੀ ਦੀਆਂ ਏਜੰਸੀਆਂ ਨਹੀਂ, ਇਕੱਲੀ ਸੈਂਟਰ ਸਰਕਾਰ ਨਹੀਂ, ਭਗਵੰਤ ਮਾਨ ਵੀ ਹੱਥ ਠੋਕਾ ਬਣਿਆ ਹੋਇਆ ਹੈ। ਇਹ ਮਿਲੀ ਭੁਗਤ ਇਹਦੀ ਨਾਲ ਹੀ ਹੈ। ਇਹ ਸਾਰੀਆਂ ਇੱਥੋਂ ਲਿਸਟਾਂ ਬਣਾ ਬਣਾ ਭੇਜਦੇ ਆ ਵੀ ਕਿਹੜੇ ਕਿਹੜੇ ਕਿਸਾਨ ਆਗੂ ਆ, ਕਿਹੜੇ ਕਿਹੜੇ ਹੋਰ ਸੰਘਰਸ਼ ਕਰਨ ਵਾਲੇ ਆਗੂ ਆ, ਜਿਹੜੇ ਲੋਕਾਂ ਨੂੰ ਲਾਮਬੰਦ ਕਰ ਰਹੇ ਆ, ਸੰਘਰਸ਼ਾਂ ਦੇ ਰਾਹ ਪਾ ਰਹੇ ਆ, ਉਹਨਾਂ ਦੀਆਂ ਲਿਸਟਾਂ ਬਣ ਕੇ ਦਿੱਤੀ ਜਾਂਦੀਆਂ ਨੇ। ਉਹਦੇ ਹਿਸਾਬ ਨਾਲ ਫਿਰ ਉੱਥੋਂ ਰੇਡਾਂ ਹੁੰਦੀਆਂ ਨੇ। ਇਹ ਸਾਰੀ ਭਰਾਵੋ ਘਰੋਂ ਖਿਚੜੀ ਹੈ, ਇੱਕੋ ਹੀ ਨੇ। ਆ ਮਾੜੀ ਜਿਹੀ ਚੁੰਡੀ ਵੱਢੀ ਆ Rahul Gandhi ਨੇ ਅਮਰੀਕਾ ਦੇ ਵਿੱਚ। ਉਹਨੇ ਇਹ ਕਿਹਾ ਕਿ ਭਾਰਤ ਦੇ ਵਿੱਚ ਘੱਟ ਗਿਣਤੀਆਂ ਸੁਰੱਖਿਅਤ ਨਹੀਂ ਹੈਗੀਆਂ। ਸਿੱਖਾਂ ਦੇ ਕੜੇ ਦੀ ਗੱਲ ਕੀਤੀ, ਸਿੱਖਾਂ ਦੀ ਪੱਗ ਦੀ ਗੱਲ ਕੀਤੀ ਆ, ਤਾਂ ਜਿੰਨੇ ਵੀ ਇੱਥੇ ਅਖੌਤੀ ਸੋ ਕਾਲ ਜਿਹੜੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਆ, ਜਿਨ੍ਹਾਂ ਦੇ ਸਿਰ ਫਸਾਏ ਹੋਏ ਨੇ ਪੱਗਾਂ ਦੇ ਵਿੱਚ, ਉਹਨਾਂ ਨੂੰ ਦੇਖੋ ਕਿਵੇਂ ਮਿਰਚਾਂ ਲੱਗੀਆਂ, ਕਿਵੇਂ ਉਹਨਾਂ ਨੇ ਭੜਕਾਹਟ ਤਿਆਰ ਕੀਤੀ, ਕਿਵੇਂ ਬਿਆਨ ਦਾਗਣੇ ਸ਼ੁਰੂ ਕੀਤੇ, ਕਿਵੇਂ ਦਿੱਲੀ ਦੇ ਵਿੱਚ ਮੁਜ਼ਾਹਰੇ ਕਰ ਰਹੇ ਆ। ਹੁਣ ਸੋਚਣ ਦੀ ਗੱਲ ਹੈ ਕਿ ਜੋ ਹਮਲੇ ਘੱਟ ਗਿਣਤੀਆਂ ਦੇ ਉੱਤੇ, ਖਾਸ ਤੌਰ ਤੇ ਸਿੱਖਾਂ ਦੇ ਉੱਤੇ, ਜਿਹੜਾ ਉਹਨਾਂ ਦੀ ਪਛਾਣ ਨੂੰ ਖਤਮ ਕਰਨ ਦੇ ਲਈ, ਜਿਹੜੇ ਅੱਜ ਵੀ ਕਹਿੰਦੇ ਆ, ਜਿਨ੍ਹਾਂ ਨੂੰ ਅੱਜ ਵੀ ਭੁਲੇਖਾ ਹੈ, ਉਹ ਆਪ ਸੋਚ ਲਓ ਵੀ ਪਿਛਲੇ ਦਸਾਂ ਸਾਲਾਂ 'ਚ ਮੋਦੀ ਹਕੂਮਤ ਦੇ ਦੌਰਾਨ ਭਾਰਤ ਦੇ ਅੰਦਰ ਚੌਦਾਂ ਗੁਰੂ ਘਰ ਢਾਏ ਗਏ ਆ, ਜਿਨ੍ਹਾਂ 'ਚ ਗਿਆਨ ਗੋਦਰੀ, ਮੰਗੂ ਮੱਠ ਤੇ ਹੋਰ ਗੁਰੂ ਘਰ ਨੇ। ਰੇਲਵੇ, ਮੈਟਰੋ ਰੇਲ ਦੇ ਵਿੱਚ ਆਪਾਂ ਚੜ੍ਹਦੇ ਆ, ਤੁਹਾਡੀ ਕਿਰਪਾਨ ਲਹਾ ਲਈ ਜਾਂਦੀ ਹੈ। ਸਾਡੇ ਸਕੂਲਾਂ ਦੇ ਵਿੱਚ ਜਵਾਕਾਂ ਦੇ ਕੜੇ ਲਹਾ ਲਏ ਜਾਂਦੇ ਨੇ। ਸਾਡੇ ਸਕੂਲਾਂ ਦੇ ਵਿੱਚ ਸਾਡੇ ਜਵਾਕਾਂ ਨੂੰ punjabi ਮਾਂ ਬੋਲੀ ਬੋਲਣ ਤੇ ਜੁਰਮਾਨੇ ਹੋ ਜਾਂਦੇ ਨੇ। ਇਹ ਜਿਹੜੀਆਂ ਗੱਲਾਂ ਨੇ ਨਾ, ਸਾਨੂੰ ਲੱਗਦਾ ਹਲੇ ਵੀ ਸਿੱਖਾਂ ਨੂੰ ਕੋਈ ਖਤਰਾ ਨਹੀਂ, ਘੱਟ ਗਿਣਤੀਆਂ ਨੂੰ ਕੋਈ ਖਤਰਾ ਨਹੀਂ। ਇਹ ਭੁਲੇਖਾ ਆਪਣੇ ਦਿਮਾਗ ਚੋਂ ਕੱਢ ਦਿਓ। ਸੋ ਲਗਾਤਾਰ ਉਹ ਹਮਲੇ ਤੇ ਹਮਲਾ ਕਰ ਰਹੇ ਆ। ਸੋ ਅਖੀਰ ਤੇ ਮੈਂ ਤਾਂ ਇੰਨੀ ਬੇਨਤੀ ਅਪੀਲ ਕਰਨੀ ਚਾਹੁੰਦਾ ਕਿ ਜਦੋਂ ਕਿਤੇ ਵੀ ਸਾਡੇ ਕਿਸੇ ਵੀ ਲੜਨ ਵਾਲੇ, ਸੰਘਰਸ਼ ਕਰਨ ਵਾਲੇ ਇਨਸਾਨ ਦੇ ਉੱਤੇ ਕੋਈ ਐਨ ਆਈ ਏ, ਕੋਈ ਹੋਰ ਏਜੰਸੀ ਰੇਡ ਕਰਦੀ ਹੈ, ਤਾਂ ਨਾਲ ਦੀ ਨਾਲ ਫੌਰੀ ਇਕੱਠੇ ਹੋ ਕੇ ਇਹਦਾ ਪੁਰਜ਼ੋਰ ਤਰੀਕੇ ਨਾਲ ਵਿਰੋਧ ਕਰੋ। ਅਸਲ ਦੇ ਵਿੱਚ ਇਹ ਇਕੱਲਾ ਦਿੱਲੀ ਦੀਆਂ ਏਜੰਸੀਆਂ ਨਹੀਂ, ਇਕੱਲੀ ਸੈਂਟਰ ਸਰਕਾਰ ਨਹੀਂ, ਭਗਵੰਤ ਮਾਨ ਵੀ ਹੱਥ ਠੋਕਾ ਬਣਿਆ ਹੋਇਆ ਹੈ। ਇਹ ਮਿਲੀ ਭੁਗਤ ਇਹਦੀ ਨਾਲ ਹੀ ਹੈ। ਇਹ ਸਾਰੀਆਂ ਇੱਥੋਂ ਲਿਸਟਾਂ ਬਣਾ ਬਣਾ ਭੇਜਦੇ ਆ ਵੀ ਕਿਹੜੇ ਕਿਹੜੇ ਕਿਸਾਨ ਆਗੂ ਆ, ਕਿਹੜੇ ਕਿਹੜੇ ਹੋਰ ਸੰਘਰਸ਼ ਕਰਨ ਵਾਲੇ ਆਗੂ ਆ, ਜਿਹੜੇ ਲੋਕਾਂ ਨੂੰ ਲਾਮਬੰਦ ਕਰ ਰਹੇ ਆ, ਸੰਘਰਸ਼ਾਂ ਦੇ ਰਾਹ ਪਾ ਰਹੇ ਆ, ਉਹਨਾਂ ਦੀਆਂ ਲਿਸਟਾਂ ਬਣ ਕੇ ਦਿੱਤੀ ਜਾਂਦੀਆਂ ਨੇ। ਉਹਦੇ ਹਿਸਾਬ ਨਾਲ ਫਿਰ ਉੱਥੋਂ ਰੇਡਾਂ ਹੁੰਦੀਆਂ ਨੇ। ਇਹ ਸਾਰੀ ਭਰਾਵੋ ਘਰੋਂ ਖਿਚੜੀ ਹੈ, ਇੱਕੋ ਹੀ ਨੇ। ਆ ਮਾੜੀ ਜਿਹੀ ਚੁੰਡੀ ਵੱਢੀ ਆ Rahul Gandhi ਨੇ ਅਮਰੀਕਾ ਦੇ ਵਿੱਚ, ਉਹਨੇ ਇਹ ਕਿਹਾ ਕਿ ਭਾਰਤ ਦੇ ਵਿੱਚ ਘੱਟ ਗਿਣਤੀਆਂ ਸੁਰੱਖਿਅਤ ਨਹੀਂ ਹੈਗੀਆਂ। ਸਿੱਖਾਂ ਦੇ ਕੜੇ ਦੀ ਗੱਲ ਕੀਤੀ, ਸਿੱਖਾਂ ਦੀ ਪੱਗ ਦੀ ਗੱਲ ਕੀਤੀ ਆ, ਤਾਂ ਜਿੰਨੇ ਵੀ ਇੱਥੇ ਅਖੌਤੀ ਸੋ ਕਾਲ ਜਿਹੜੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਆ, ਜਿਨ੍ਹਾਂ ਦੇ ਸਿਰ ਫਸਾਏ ਹੋਏ ਨੇ ਪੱਗਾਂ ਦੇ ਵਿੱਚ, ਉਹਨਾਂ ਨੂੰ ਦੇਖੋ ਕਿਵੇਂ ਮਿਰਚਾਂ ਲੱਗੀਆਂ, ਕਿਵੇਂ ਉਹਨਾਂ ਨੇ ਭੜਕਾਹਟ ਤਿਆਰ ਕੀਤੀ, ਕਿਵੇਂ ਬਿਆਨ ਦਾਗਣੇ ਸ਼ੁਰੂ ਕੀਤੇ, ਕਿਵੇਂ ਦਿੱਲੀ ਦੇ ਵਿੱਚ ਮੁਜ਼ਾਹਰੇ ਕਰ ਰਹੇ ਆ। ਹੁਣ ਸੋਚਣ ਦੀ ਗੱਲ ਹੈ ਕਿ ਜੋ ਹਮਲੇ ਘੱਟ ਗਿਣਤੀਆਂ ਦੇ ਉੱਤੇ, ਖਾਸ ਤੌਰ ਤੇ ਸਿੱਖਾਂ ਦੇ ਉੱਤੇ, ਜਿਹੜਾ ਉਹਨਾਂ ਦੀ ਪਛਾਣ ਨੂੰ ਖਤਮ ਕਰਨ ਦੇ ਲਈ, ਜਿਹੜੇ ਅੱਜ ਵੀ ਕਹਿੰਦੇ ਆ, ਜਿਨ੍ਹਾਂ ਨੂੰ ਅੱਜ ਵੀ ਭੁਲੇਖਾ ਹੈ, ਉਹ ਆਪ ਸੋਚ ਲਓ ਵੀ ਪਿਛਲੇ ਦਸਾਂ ਸਾਲਾਂ 'ਚ ਮੋਦੀ ਹਕੂਮਤ ਦੇ ਦੌਰਾਨ ਭਾਰਤ ਦੇ ਅੰਦਰ ਚੌਦਾਂ ਗੁਰੂ ਘਰ ਢਾਏ ਗਏ ਆ, ਜਿਨ੍ਹਾਂ 'ਚ ਗਿਆਨ ਗੋਦਰੀ, ਮੰਗੂ ਮੱਠ ਤੇ ਹੋਰ ਗੁਰੂ ਘਰ ਨੇ। ਰੇਲਵੇ, ਮੈਟਰੋ ਰੇਲ ਦੇ ਵਿੱਚ ਆਪਾਂ ਚੜ੍ਹਦੇ ਆ, ਤੁਹਾਡੀ ਕਿਰਪਾਨ ਲਹਾ ਲਈ ਜਾਂਦੀ ਹੈ। ਸਾਡੇ ਸਕੂਲਾਂ ਦੇ ਵਿੱਚ ਜਵਾਕਾਂ ਦੇ ਕੜੇ ਲਹਾ ਲਏ ਜਾਂਦੇ ਨੇ। ਸਾਡੇ ਸਕੂਲਾਂ ਦੇ ਵਿੱਚ ਸਾਡੇ ਜਵਾਕਾਂ ਨੂੰ punjabi ਮਾਂ ਬੋਲੀ ਬੋਲਣ ਤੇ ਜੁਰਮਾਨੇ ਹੋ ਜਾਂਦੇ ਨੇ। ਇਹ ਜਿਹੜੀਆਂ ਗੱਲਾਂ ਨੇ ਨਾ, ਸਾਨੂੰ ਲੱਗਦਾ ਹਲੇ ਵੀ ਸਿੱਖਾਂ ਨੂੰ ਕੋਈ ਖਤਰਾ ਨਹੀਂ, ਘੱਟ ਗਿਣਤੀਆਂ ਨੂੰ ਕੋਈ ਖਤਰਾ ਨਹੀਂ। ਇਹ ਭੁਲੇਖਾ ਆਪਣੇ ਦਿਮਾਗ ਚੋਂ ਕੱਢ ਦਿਓ। ਸੋ ਲਗਾਤਾਰ ਉਹ ਹਮਲੇ ਤੇ ਹਮਲਾ ਕਰ ਰਹੇ ਆ। ਸੋ ਅਖੀਰ ਤੇ ਮੈਂ ਤਾਂ ਇੰਨੀ ਬੇਨਤੀ ਅਪੀਲ ਕਰਨੀ ਚਾਹੁੰਦਾ ਕਿ ਜਦੋਂ ਕਿਤੇ ਵੀ ਸਾਡੇ ਕਿਸੇ ਵੀ ਲੜਨ ਵਾਲੇ, ਸੰਘਰਸ਼ ਕਰਨ ਵਾਲੇ ਇਨਸਾਨ ਦੇ ਉੱਤੇ ਕੋਈ ਐਨ ਆਈ ਏ, ਕੋਈ ਹੋਰ ਏਜੰਸੀ ਰੇਡ ਕਰਦੀ ਹੈ, ਤਾਂ ਨਾਲ ਦੀ ਨਾਲ ਫੌਰੀ ਇਕੱਠੇ ਹੋ ਕੇ ਇਹਦਾ ਪੁਰਜ਼ੋਰ ਤਰੀਕੇ ਨਾਲ ਵਿਰੋਧ ਕਰੋ। ਅਸਲ ਦੇ ਵਿੱਚ ਇਹ ਇਕੱਲਾ ਦਿੱਲੀ ਦੀਆਂ ਏਜੰਸੀਆਂ ਨਹੀਂ, ਇਕੱਲੀ ਸੈਂਟਰ ਸਰਕਾਰ ਨਹੀਂ, ਭਗਵੰਤ ਮਾਨ ਵੀ ਹੱਥ ਠੋਕਾ ਬਣਿਆ ਹੋਇਆ ਹੈ। ਇਹ ਮਿਲੀ ਭੁਗਤ ਇਹਦੀ ਨਾਲ ਹੀ ਹੈ। ਇਹ ਸਾਰੀਆਂ ਇੱਥੋਂ ਲਿਸਟਾਂ ਬਣਾ ਬਣਾ ਭੇਜਦੇ ਆ ਵੀ ਕਿਹੜੇ ਕਿਹੜੇ ਕਿਸਾਨ ਆਗੂ ਆ, ਕਿਹੜੇ ਕਿਹੜੇ ਹੋਰ ਸੰਘਰਸ਼ ਕਰਨ ਵਾਲੇ ਆਗੂ ਆ, ਜਿਹੜੇ ਲੋਕਾਂ ਨੂੰ ਲਾਮਬੰਦ ਕਰ ਰਹੇ ਆ, ਸੰਘਰਸ਼ਾਂ ਦੇ ਰਾਹ ਪਾ ਰਹੇ ਆ, ਉਹਨਾਂ ਦੀਆਂ ਲਿਸਟਾਂ ਬਣ ਕੇ ਦਿੱਤੀ ਜਾਂਦੀਆਂ ਨੇ। ਉਹਦੇ ਹਿਸਾਬ ਨਾਲ ਫਿਰ ਉੱਥੋਂ ਰੇਡਾਂ ਹੁੰਦੀਆਂ ਨੇ। ਇਹ ਸਾਰੀ ਭਰਾਵੋ ਘਰੋਂ ਖਿੱਚਦੀ ਹੈ। ਤਾਂ ਜਿੰਨੇ ਵੀ ਇੱਥੇ ਅਖੌਤੀ ਸੋ ਕਾਲ ਜਿਹੜੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਆ, ਜਿਨ੍ਹਾਂ ਦੇ ਸਿਰ ਫਸਾਏ ਹੋਏ ਨੇ ਪੱਗਾਂ ਦੇ ਵਿੱਚ, ਉਹਨਾਂ ਨੂੰ ਦੇਖੋ ਕਿਵੇਂ ਮਿਰਚਾਂ ਲੱਗੀਆਂ, ਕਿਵੇਂ ਉਹਨਾਂ ਨੇ ਭੜਕਾਹਟ ਤਿਆਰ ਕੀਤੀ, ਕਿਵੇਂ ਬਿਆਨ ਦਾਗਣੇ ਸ਼ੁਰੂ ਕੀਤੇ, ਕਿਵੇਂ ਦਿੱਲੀ ਦੇ ਵਿੱਚ ਮੁਜ਼ਾਹਰੇ ਕਰ ਰਹੇ ਆ। ਹੁਣ ਸੋਚਣ ਦੀ ਗੱਲ ਹੈ ਕਿ ਜੋ ਹਮਲੇ ਘੱਟ ਗਿਣਤੀਆਂ ਦੇ ਉੱਤੇ, ਖਾਸ ਤੌਰ ਤੇ ਸਿੱਖਾਂ ਦੇ ਉੱਤੇ, ਜਿਹੜਾ ਉਹਨਾਂ ਦੀ ਪਛਾਣ ਨੂੰ ਖਤਮ ਕਰਨ ਦੇ ਲਈ, ਜਿਹੜੇ ਅੱਜ ਵੀ ਕਹਿੰਦੇ ਆ, ਜਿਨ੍ਹਾਂ ਨੂੰ ਅੱਜ ਵੀ ਭੁਲੇਖਾ ਹੈ, ਉਹ ਆਪ ਸੋਚ ਲਓ ਵੀ ਪਿਛਲੇ ਦਸਾਂ ਸਾਲਾਂ 'ਚ ਮੋਦੀ ਹਕੂਮਤ ਦੇ ਦੌਰਾਨ ਭਾਰਤ ਦੇ ਅੰਦਰ ਚੌਦਾਂ ਗੁਰੂ ਘਰ ਢਾਏ ਗਏ ਆ, ਜਿਨ੍ਹਾਂ 'ਚ ਗਿਆਨ ਗੋਦਰੀ, ਮੰਗੂ ਮੱਠ ਤੇ ਹੋਰ ਗੁਰੂ ਘਰ ਨੇ। ਰੇਲਵੇ, ਮੈਟਰੋ ਰੇਲ ਦੇ ਵਿੱਚ ਆਪਾਂ ਚੜ੍ਹਦੇ ਆ, ਤੁਹਾਡੀ ਕਿਰਪਾਨ।